ਪੱਟੀ ਤੋਂ ਕੁਝ ਦੂਰੀ ਤੇ ਪੈਂਦੇ ਪਿੰਡ ਕੋਟਬੁੱਢਾ ਦੇ ਇਤਿਹਾਸਕ ਗੁਰਦੁਆਰਾ ਸ਼ਹੀਦਾਂ ਸਾਹਿਬ ਅੰਦਰ ਬੀਤੀ ਅੱਧੀ ਰਾਤ ਨੂੰ ਤਿੰਨ ਅਣਪਛਾਤੇ ਨੌਜਵਾਨਾਂ ਵੱਲੋਂ ਵੱਡੀ ਘਟਨਾ ਨੂੰ ਅੰਜਾਮ ਦਿੱਤਾ ਗਿਆ, ਜਿੱਥੇ ਪਿਛਲੇ 40 ਸਾਲਾਂ ਤੋਂ ਗੁਰਦੁਆਰਾ ਸਾਹਿਬ ਦੀ ਸੇਵਾ ਸੰਭਾਲ ਕਰ ਰਹੇ ਮੁੱਖ ਗ੍ਰੰਥੀ ਬਾਬਾ ਗੁਰਨਾਮ ਸਿੰਘ ਨੂੰ ਗੰਭੀਰ ਜ਼ਖਮੀ ਕਰਕੇ ਉਸ ਕੋਲੋਂ 5000 ਰੁਪਏ ਦੀ ਨਕਦੀ ਖੋਹੀ ਗਈ ਅਤੇ ਉਸ ਦੀ ਧਰਮ ਪਤਨੀ ਕੁਲਵੰਤ ਕੌਰ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਇਸ ਘਟਨਾ ਸੰਬੰਧੀ ਗੱਲਬਾਤ ਕਰਦਿਆਂ ਪਿੰਡ ਵਾਸੀ ਮੋਹਤਬਰਾਂ ਨੇ ਦੱਸਿਆ ਕਿ ਜਦੋਂ ਉਹਨਾਂ ਨੂੰ ਇਸ ਘਟਨਾ ਬਾਰੇ ਪਤਾ ਲੱਗਾ ਤਾਂ ਉਹ ਗੁਰਦੁਆਰਾ ਸ਼ਹੀਦਾਂ ਸਾਹਿਬ ਅੰਦਰ ਪਹੁੰਚੇ ਅਤੇ ਉਹਨਾਂ ਵੇਖਿਆ ਕਿ ਗੁਰਦੁਆਰੇ ਦਾ ਗ੍ਰੰਥੀ ਜ਼ਖਮੀ ਹਾਲਤ ਵਿੱਚ ਸੀ ਅਤੇ ਉਸ ਦੀ ਪਤਨੀ ਦੀ ਮੌਤ ਹੋ ਚੁੱਕੀ ਸੀ ਅਤੇ ਉਹਨਾਂ ਵੱਲੋਂ ਇਸ ਘਟਨਾ ਸੰਬੰਧੀ ਪੁਲਿਸ ਨੂੰ ਤੁਰੰਤ ਸੂਚਿਤ ਕਰ ਦਿੱਤਾ ਗਿਆ।
ਮੁੱਕੀ ਮਾਰੀ ਇੱਥੇ, ਦੂਜੇ ਆ ਕੇ ਫੜ ਕੇ ਢਾਹ ਲਿਆ ਉੱਥੇ ਉਹਨੇ। ਦਾਤਰ ਮਾਰਿਆ ਗੋਡਿਆਂ ਤੇ, ਦਾਤਰ ਮਾਰਿਆ ਮੂੰਹ ਤੇ। ਦਾਤਰਾਂ ਨੇ ਆ ਪਾਸੇ ਉੱਤੇ ਖਲੋ ਕੇ ਮੇਰੇ ਇੱਥੇ ਆ ਸਹੀ ਮੈਂ ਖਿਲਾਣਾ, ਮੈਂ ਖਿਲਾਣਾ ਨਹੀਂ ਗਾ, ਮੇਰੇ ਕੋਲ ਬੜੇ ਰੁਪਈਏ ਲੈ ਲਓ ਭਾਈ। 5,500 ਰੁਪਈਆ ਸੀਗਾ।
ਅੱਛਾ।
ਉਹ ਮੈਂ ਕੱਢ ਕੇ ਦੇ ਦਿੱਤਾ, ਮੈਂ ਲੈ ਲਾ। ਮੈਂ ਹੋਰ ਕਿਤੇ ਦੁਨੀਆ ਕੁੰਜ, ਮੈਂ ਕਿਤੇ ਕੋਈ ਪੈਸਾ ਆਏਗਾ, ਮੈਂ ਤੂੰ ਝੂਠ ਬੋਲਦਾ।
ਬਾਬਾ ਜੀ ਨੇ ਫੋਨ ਲਾਇਆ ਮੈਨੂੰ 2 ਵੱਜ ਕੇ ਤਕਰੀਬਨ 16 ਕੁ ਮਿੰਟਾਂ 'ਤੇ। ਮੈਂ ਆ ਕੇ ਦੇਖਿਆ ਤੇ ਬਾਬਾ ਜੀ ਨੂੰ ਬੂਹਾ ਜਦੋਂ ਖੋਲ੍ਹਿਆ ਤੇ ਬਾਬਾ ਜੀ ਬਿਲਕੁਲ ਬੇਹੋਸ਼ ਤੌਰ 'ਤੇ ਪਿਆ ਸੀ। ਤੇ ਮੈਂ ਕਿਹਾ, ਬਾਬਾ ਜੀ ਗੇਟ ਤੇ ਖੋਲ੍ਹੋ। ਬਾਬਾ ਜੀ ਨੇ ਸੋਚੇ ਕਿਸੇ ਜਿਹੇ ਰੁੜ ਕੇ ਗੇਟ ਖੋਲ੍ਹਿਆ ਤੇ ਮੈਨੂੰ ਕਹਿੰਦੇ ਵੀ ਮਾਤਾ ਤੇਰੀ ਕੁੰਦੀ ਨਹੀਂ ਗੀ। ਮਾਤਾ ਨੂੰ ਦੇਖਿਆ ਤੇ ਮਾਤਾ ਮੌਕੇ 'ਤੇ ਹੀ ਗਲ ਘੁੱਟ ਕੇ ਮਾਰ, ਜਿਹੜਾ ਗਲ ਤੇ ਪੂਰਾ ਦਬਾ ਕੇ ਤੇ ਫਿਰ ਉਹਦੀ ਮੌਤ ਹੋ ਚੁੱਕੀ ਸੀ। ਫਿਰ ਬਾਬਾ ਜੀ ਨੂੰ ਹਸਪੀਟਲ ਇੱਥੇ ਦਾਖਲ।
ਤੇ ਮਾਤਾ ਜੀ ਨੂੰ ਗਲ ਘੁੱਟ ਕੇ ਤੇ ਉੱਥੇ ਹੀ ਖਤਮ ਕਰ ਦਿੱਤਾ। ਤੇ ਜਦੋਂ ਇਹ ਵਾਪਸ ਆਏ ਤੇ ਇਹਨਾਂ ਨੂੰ ਵੀ ਇਹਨਾਂ ਸੁੱਟ ਕੇ ਬੁਰੀ ਤਰ੍ਹਾਂ ਗੁੱਤ ਮੁੱਤਾ ਸੱਟਾਂ, ਅੰਦਰੂਨੀ ਸੱਟਾਂ ਲਾ ਕੇ ਤੇ ਤਕਰੀਬਨ ਬੇਹੋਸ਼ ਦੀ ਤੌਰ ਤੇ ਕਰ ਦਿੱਤਾ। ਤੇ ਸਾਨੂੰ ਇੱਥੋਂ ਪਿੰਡ ਦੇ ਪਤਵੰਤੇ ਸੱਜਣਾਂ ਨੇ ਫੋਨ ਕੀਤਾ ਵੀ ਇੱਥੇ ਪੁੱਜੋ।
ਮੈਂ ਹਸਪਤਾਲ 'ਚ ਅੰਦਰ,
ਤੇ ਮਾਤਾ ਜੀ ਦੀ ਜਿਹੜੀ ਡੈੱਡ ਬਾਡੀ ਆ, ਇਹ ਸਰਕਾਰੀ ਹਸਪਤਾਲ ਪੱਟੀ ਪਹੁੰਚਾ ਦਿੱਤੀ ਆ ਤੇ ਬਾਬਾ ਜੀ ਹੁਣੀ ਇੱਥੇ ਢਿੱਲੋਂ ਹਸਪਤਾਲ ਵਾਸਤੇ ਇੱਥੇ ਰੈਫਰ ਇੱਥੇ ਲਿਆਂਦਾ ਏ ਤੇ ਇਹਨਾਂ ਦਾ ਇਲਾਜ ਚੱਲ ਰਿਹਾ ਏ।
ਹਸਪਤਾਲ 'ਚ ਅੰਦਰ।
ਤੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ, ਜਥੇਬੰਦੀ ਵੱਲੋਂ ਮੰਗ ਕਰਦੇ ਹਾਂ ਕਿ ਜਿਹੜੇ ਅਣਪਛਾਤੇ ਦੋਸ਼ੀ ਆ ਉਹਨਾਂ ਦੀ ਸ਼ਨਾਖਤ ਕਰਕੇ ਜਲਦ।
ਤਕਰੀਬਨ 40 ਸਾਲ ਤੋਂ ਉੱਪਰ 50 ਸਾਲ ਦੇ ਕੀਟ ਦੇ ਵਿੱਚ ਵਿੱਚ ਇਹਨਾਂ ਨੇ ਇੱਥੇ ਸੇਵਾ ਤੇ ਰਹਿ ਰਹੇ ਸਨ। ਤੇ ਅੱਜ ਜਿਹੜੀ ਰਾਤ ਮੰਦਭਾਗੀ ਘਟਨਾ ਵਾਪਰੀ ਹੈ, ਇਹਨਾਂ ਦੀ ਧਰਮ ਪਤਨੀ ਉਹ ਇਕੱਠੇ ਸਨ, ਇੱਥੇ ਦੋਵੇਂ ਇੱਕ ਕਮਰੇ ਦੇ ਵਿੱਚ ਰਹੇ ਸੀ, ਕਿਉਂਕਿ ਜਦੋਂ ਦੀਆਂ ਗੁਰੂ ਮਹਾਰਾਜ ਦੀਆਂ ਘਟਨਾ ਵਾਪਰੀਆਂ ਉਦੋਂ ਤੋਂ ਲੈ ਕੇ ਇਹਨਾਂ ਦਾ ਪ੍ਰਬੰਧ ਕਰਨ ਲਈ ਇਹਨਾਂ ਨੇ ਇੱਥੇ ਆਪਦਾ ਦੋਵੇਂ ਰਹਿੰਦੇ ਸਨ।
ਤੇ ਸਾਨੂੰ ਤਕਰੀਬਨ ਪਤਾ ਲੱਗਾ ਤੜਕੇ ਤੋਂ 2:30 ਵਜੇ ਕਿ ਇੱਥੇ ਰਾਤ ਕੋ ਬੰਦੇ ਆਏ ਨੇ। ਉਹ ਜਿਹੜੇ ਬੰਦੇ ਆ, ਉਹਨਾਂ ਨੇ ਆਉਂਦਿਆਂ ਸਾਰ ਬਾਬਾ ਗੁਰਨਾਮ ਸਿੰਘ ਜੀ ਕੁਦਰਤੀ ਤੌਰ ਬਾਥਰੂਮ ਲੈਟਰਿਨ ਨੂੰ ਗਏ ਸੀ, ਅੰਦਰ ਮਾਤਾ ਜੀ ਸਨ, ਉਹਨਾਂ ਨੂੰ ਉਹਨਾਂ ਨੇ ਆਣ ਕੇ ਉਹਨਾਂ ਦਾ ਗਲਾ ਵੀ ਕੁੱਟਿਆ, ਉਹਨਾਂ ਨੂੰ ਸਾਹ ਬੰਦ ਕਰਕੇ ਉਹਨਾਂ ਦੀ ਇੱਥੇ ਮੌਕੇ ਤੇ ਮੌਤ ਹੋਈ ਆ। ਓਨਾ ਚਿਰ ਨੂੰ ਬਾਬਾ ਜੀ ਦੇ ਕੋਈ ਗੋਡਿਆਂ ਤੋਂ ਸਰੀਰ ਨਾਲ ਨਹੀਂ ਤੁਰ ਫਿਰ ਸਕਦਾ। ਉਹ ਵਾਪਸ ਆਇਆ ਤੇ ਬਾਬਾ ਜੀ ਦੇ ਅੰਦਰ ਹੀ ਸ਼ਿਫਟ ਕਰ ਰਹੇ ਸਨ, ਉਹਨਾਂ ਬੰਦਿਆਂ ਨੇ ਬਾਬਾ ਜੀ ਉੱਤੇ ਵਾਰ ਕਰ।
ਦੂਸਰੇ ਪਾਸੇ ਬੀਤੀ ਰਾਤ ਗੁਰਦੁਆਰਾ ਸ਼ਹੀਦਾਂ ਸਾਹਿਬ ਅੰਦਰ ਵਾਪਰੀ ਘਟਨਾ ਸੰਬੰਧੀ ਸਥਾਨਕ ਪੁਲਿਸ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਅਣਪਛਾਤੇ ਲੋਕਾਂ ਵੱਲੋਂ ਗੁਰਦੁਆਰਾ ਸਾਹਿਬ ਦੇ ਸੇਵਾਦਾਰਾਂ ਨਾਲ ਲੁੱਟ-ਖੋਹ ਨੂੰ ਅੰਜਾਮ ਦਿੱਤਾ ਗਿਆ ਹੈ, ਜਿਸ ਦੌਰਾਨ ਸੇਵਾਦਾਰ ਜ਼ਖਮੀ ਹੋਇਆ ਹੈ ਤੇ ਉਸ ਦੀ ਪਤਨੀ ਦੀ ਮੌਤ ਹੋ ਗਈ ਹੈ।
1:30-2 ਵਜੇ ਅੱਜ ਰਾਤ ਦੀ ਗੱਲ ਆ। ਸਾਗਰ ਰਾਮ ਸਿੰਘ ਤੇ ਉਹਨਾਂ ਦੀ ਪਤਨੀ ਕੁਲਵੰਤ ਕੌਰ ਇੱਥੇ ਰਹਿੰਦੇ ਸੀ ਕਰੀਬ 50 ਸਾਲ ਤੋਂ। ਤਿੰਨ ਨਾਮਲੂਮ ਬੰਦੇ ਜਿਹੜੇ ਆ ਲੁੱਟ ਖੋਹ ਦੀ ਨੀਅਤ ਨਾਲ ਆਏ ਆ, ਦੋਨਾਂ ਨੂੰ ਸੱਟਾਂ ਮਾਰੀਆਂ। ਕੁਲਵੰਤ ਕੌਰ ਦੀ ਸੱਟਾਂ ਲੱਗਣ ਨਾਲ ਮੌਕੇ ਤੇ ਮੌਤ ਹੋ ਗਈ ਆ ਤੇ ਸਾਗਰ ਨਾਮ ਸਿੰਘ ਜਿਹੜੇ ਉਹ ਜ਼ਖਮੀ ਨੇ। ਜਿਹੜੀ ਕਾਰਵਾਈ ਉਹ ਚੱਲ ਰਹੀ, ਪਰਚਾ ਦਰਜ ਕਰਤਾ, ਪੋਸਟਮਾਰਟਮ ਜਿਹੜਾ ਕਰਾ ਰਹੇ ਆ।
ਰਾਤੀ ਇੱਥੇ?
ਰਾਤੀ ਕੋਈ 1:30 ਵਜੇ ਦੀ ਗੱਲ ਹੈ। ਇੱਕ ਬਜ਼ੁਰਗ ਹੈਗੇ ਆ, ਉਹ ਮੀਆਂ ਬੀਬੀ ਇੱਥੇ ਸੌਂਦੇ ਆ, ਸੇਵਾਦਾਰ ਇੱਥੇ ਗੁਰਦੁਆਰਾ ਸਾਹਿਬ ਦੇ। ਤੇ ਉਹ ਰਾਤ ਉਹਨਾਂ ਦੇ ਮੁਤਾਬਕ ਤਿੰਨ ਬੰਦੇ ਆਏ, ਉਹਨਾਂ ਨੇ ਮੂੰਹ ਬੰਨੇ ਹੋਏ ਸੀਗੇ। ਉਹ ਮਾਤਾ ਅੰਦਰ ਸੀ ਇਕੱਲੀ, ਉਹਨਾਂ ਦੇ ਜਿਹੜੇ ਹਸਬੈਂਡ ਆ ਸਿੰਘ ਸਾਹਿਬ, ਉਹ ਕਿਤੇ ਬਾਥਰੂਮ ਜੰਗਲ ਪਾਣੀ ਲਈ ਬਾਹਰ ਆਏ। ਉਹ ਜਦੋਂ ਬਾਹਰ ਆਏ ਤਾਂ ਉਹ ਤਿੰਨ ਬੰਦੇ ਜਿਹੜੇ ਨਾਲ ਗੁੱਥ ਗੁੱਥਾ ਹੋ ਕੇ ਤੇ ਉਹ ਮੌਕੇ ਦੇ ਉੱਤੇ ਹੀ ਉਹ ਮਾਤਾ ਦੀ ਡੈਥ ਹੋ ਗਈ ਹੈ। ਪਰ ਪੋਸਟਮਾਰਟਮ 'ਚ ਪਤਾ ਲੱਗੂ, ਜ਼ਿਆਦਾ ਤੌਰ ਤੇ ਉਹਦੇ ਕੋਈ ਸੱਟ ਨਹੀਂ ਸੀਗੀ ਵੀ ਉਹਦੀ ਸ਼ਾਇਦ ਹਾਰਟ ਅਟੈਕ ਨਾਲ ਡੈਥ ਹੋ ਗਈ ਜਾਂ ਉਹ ਸਡਨ ਕੀ ਹੋਇਆ ਹੈਗਾ। ਤੇ ਬਾਅਦ ਵਿੱਚ ਉਹਨੂੰ ਜਿਹੜਾ ਬਜ਼ੁਰਗ ਸੀਗਾ ਉਹਦੇ ਨਾਲ ਘਸੁੰਨ ਮੁੱਕੀ ਕੀਤਾ ਉਹਨਾਂ ਨੇ, ਬੰਦਿਆਂ ਨੇ ਹੱਥੋਂ ਪਾਈ ਹੋਏ ਹੈਗੇ ਆ, ਮਾਮੂਲੀ ਉਹਨੂੰ ਗੁੱਝੀਆਂ ਸੱਟਾਂ ਵੀ ਵੱਜੀਆਂ ਹੈਗੀਆਂ। ਤੇ ਉਹਦੇ ਕੋਲੋਂ ਕਰੀਬ 5000 ਰੁਪਈਆ ਉਹਦੀ ਪਰਸ ਵਿੱਚ ਸੀਗਾ, ਪਾਕਟ ਵਿੱਚ, ਉਹ ਸੀਨਾ ਚੋਰੀ ਕਰਕੇ ਲੈ ਗਿਆ। ਇਹਦੇ ਸੰਬੰਧ ਵਿੱਚ ਤਫਤੀਸ਼ ਜਾਰੀ ਹੈ। ਅਸੀਂ ਹਰ ਪੋਸੀਬਲ ਕੋਸ਼ਿਸ਼ ਕਰਾਂਗੇ, ਆਸ ਹੈ ਸਾਨੂੰ ਕਿ ਜਲਦੀ ਜਿਹੜਾ ਅਸੀਂ ਇਹ ਕਤਲ ਜਿਹੜਾ ਟਰੇਸ ਕਰ ਲਾਂਗੇ।
ਇੱਥੇ ਇਹ ਵੀ ਜ਼ਿਕਰਯੋਗ ਹੈ ਕਿ ਕੋਟ ਬੁੱਢਾ ਪਿੰਡ ਅੰਦਰ ਕਰੀਬ 3 ਸਾਲ ਪਹਿਲਾਂ ਨਿਹੰਗ ਸੰਪਰਦਾਇ ਦੇ ਪ੍ਰਬੰਧ ਅਧੀਨ ਇੱਕ ਇਤਿਹਾਸਕ ਗੁਰਦੁਆਰਾ ਸਾਹਿਬ ਅੰਦਰ ਧਾਰਮਿਕ ਬੇਅਦਬੀ ਦਾ ਮਾਮਲਾ ਸਾਹਮਣੇ ਆਇਆ ਸੀ, ਜੋ ਕਿ ਜ਼ਿਲ੍ਹਾ ਪੁਲਿਸ ਦੀਆਂ ਫਾਈਲਾਂ ਤੱਕ ਹੀ ਸੀਮਿਤ ਰਿਹਾ ਹੈ। ਪਰ ਬੀਤੀ ਰਾਤ ਵਾਪਰੀ ਇਸ ਘਟਨਾ ਦੇ ਦੋਸ਼ੀਆਂ ਨੂੰ ਪੁਲਿਸ ਗ੍ਰਿਫਤਾਰ ਕਰਕੇ ਸਫਲਤਾ ਹਾਸਲ ਕਰਦੀ ਹੈ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਖਬਰ ਪੰਚਨਾਮਾ ਦੇ ਨਿਊਜ਼ ਡੈਸਕ ਤੋਂ ਪੱਤਰਕਾਰ ਅਵਤਾਰ ਸਿੰਘ ਢਿੱਲੋਂ ਦੇ ਨਾਲ ਪੱਤਰਕਾਰ ਬੇਅੰਤ ਸਿੰਘ ਸੰਧੂ।